ਤਾਂ ਕਰਕੇ ਮਨ ਦੁਖੀ ਹੁੰਦਾ?
ਹਾਂ ਜੀ।
ਅੱਛਾ, ਚੱਲ ਕੋਈ ਨਹੀਂ, ਇਹ ਰੱਬ ਦੇ ਰੰਗ ਆ।
ਰੱਬ ਦੇ।
ਇਹ ਬੰਦੇ ਦੇ ਵੱਸ ਹੀ ਨਹੀਂ ਇਹ ਚੀਜ਼ਾਂ ਦਾ।
ਨਾ ਜੀ, ਨਾ, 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 ਉਹਦਾ ਭਾਣਾ ਮਿੱਠਾ ਮੰਨਦੇ ਆ।
ਹੈਨਾ?
ਜੋ ਕਰਦਾ, ਸੱਤ ਕਰਦਾ।
ਹਾਂ, ਉਹ ਪਰਮਾਤਮਾ ਦੇ ਰੰਗ ਆ ਜੀ ਉਹ।
ਰੰਗ ਆ ਜੀ।
ਹੈਨਾ?
ਹਾਂ ਜੀ।
ਕੋਈ ਨਹੀਂ, ਹੁਣ ਤੁਹਾਨੂੰ ਉੱਥੇ ਵਧੀਆ ਤਰੀਕੇ ਨਾਲ ਰੱਖਾਂਗੇ, ਟੈਨਸ਼ਨ ਨਾ ਲਈ ਕਿਸੇ ਗੱਲ ਦੀ। ਠੀਕ ਆ?
ਠੀਕ ਆ ਜੀ।
ਰੋਣਾ ਨਹੀਂ।
ਨਹੀਂ।
ਠੀਕ ਆ? ਲੈ ਪੁੱਤ। ਮਾਨਸੇ ਚ ਨਾ।
ਹਾਂਜੀ, ਹਾਂਜੀ।
ਕਰਤਾ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮਾਨਸਾ ਜ਼ਿਲ੍ਹੇ ਦਾ ਪਿੰਡ ਆ ਜੀ ਚੈਨੇ ਵਾਲਾ। ਚੈਨੇ ਵਾਲੇ ਦੇ ਵਿੱਚ ਪਹੁੰਚੇ ਆ। ਇੱਥੇ ਇਸ ਕਮਰੇ ਦੇ ਵਿੱਚ ਇੱਕ ਬਜ਼ੁਰਗ ਪਏ ਨੇ, ਬਖਤੌਰ ਸਿੰਘ ਬਜ਼ੁਰਗ ਦਾ ਨਾਮ ਆ। ਉਹਨਾਂ ਬਜ਼ੁਰਗਾਂ ਕੋਲੋਂ ਆਏ ਆ, ਉਹਨਾਂ ਕੋਲੇ ਆਏ ਆ ਜੀ ਅੱਜ। ਉਹ ਬਲਾਈਂਡ ਨੇ ਜੀ, ਅੱਖਾਂ ਦੋਵੇਂ ਹੀ ਉਹਨਾਂ ਦੀਆਂ ਖਤਮ ਹੋ ਗਈਆਂ। ਉਹ ਵਿਚਾਰੇ ਇਸ ਹਾਲਾਤ ਦੇ ਵਿੱਚ ਘਰ ਦੇ ਵਿੱਚ ਪਏ ਨੇ, ਜੋ ਕਿ ਬਹੁਤ ਇਹਨਾਂ ਦੇ ਹਾਲਾਤ ਮਾੜੇ ਆ ਜੀ। ਕੋਈ ਸਾਂਭਣ ਵਾਲਾ ਵੀ ਹੈ ਨਹੀਂ ਵਿਚਾਰਿਆਂ ਨੂੰ। ਇਹਨਾਂ ਦਾ ਜੀਵਨ ਬਹੁਤ ਔਖਾ। ਬਖਤੌਰ ਸਿੰਘ ਜੀ।
ਹਾਂ ਜੀ।
ਅਸੀਂ ਤੈਨੂੰ ਲੈਣ ਆਏ ਆ ਅੱਜ।
ਬਹੁਤ ਅੱਛਾ ਜੀ।
ਚੱਲੋਗੇ ਸਾਡੇ ਨਾਲ ਆਸ਼ਰਮ 'ਚ?
ਹਾਂ ਜੀ।
ਉੱਥੇ ਤੁਹਾਡੀ ਸਾਂਭ ਸੰਭਾਲ ਹੋਊਗੀ।
ਬਹੁਤ ਅੱਛਾ ਜੀ।
ਠੀਕ ਆ?
ਜੀ।
ਤੁਸੀਂ ਛੋਟੇ ਜਿਹੇ ਸੀ ਜਦੋਂ ਤੁਹਾਡੀਆਂ ਅੱਖਾਂ ਚਲੀਆਂ ਗਈਆਂ ਸੀ?
ਹਾਂ ਜੀ, ਹਾਂ ਜੀ, ਹਾਂ ਜੀ, ਛੋਟੇ ਸੀ।
ਅੱਖਾਂ ਦੇਖੋ, ਖਤ ਹੈ ਹੀ ਨਹੀਂ ਅੱਖਾਂ। ਨੇੜੇ ਕਰਕੇ ਦੇਖੋ, ਅੱਖਾਂ ਹੀ ਹੈ ਨਹੀਂ ਗੀਆਂ ਬਿਲਕੁਲ ਵੀ। ਤੇ ਵਿਚਾਰਿਆਂ ਦਾ ਆਈਂ ਜੀਵਨ ਇਹਨਾਂ ਦਾ ਗੁਜ਼ਰ ਗਿਆ, ਸੋਟੀ ਦੇ ਸਹਾਰੇ, ਆਪਦੇ ਅੰਦਾਜ਼ੇ ਦੇ ਨਾਲ ਹੀ ਜਿੱਧਰ ਜਾਣਾ ਲੈਟਰਿਨ ਵਾਸ਼ਰੂਮ। ਘਰੋਂ ਬਾਹਰ ਤਾਂ ਨਹੀਂ ਜਾਂਦੇ ਫਿਰ?
ਹੈ ਜੀ?
ਘਰ ਦੇ ਵਿੱਚ ਹੀ ਪੈ ਰਹੇ ਨੇ ਕਿ ਜਾਂਦੇ ਆ ਬਾਹਰ?
ਜਾਨਾ ਜੀ।
ਜਾ ਵੜਦਾ?
ਹਾਂ।
ਪਤਾ ਲੱਗ ਜਾਂਦਾ ਤੈਨੂੰ?
ਹਾਂ, ਹਾਂ, ਹਾਂ।
ਅੱਛਾ।
ਹੁਣ ਮਾੜੇ ਜਿਹੇ ਕੰਨ ਬੋਲੇ ਹੋ ਗਏ।
ਉੱਚੀ ਸੁਣਦਾ?
ਹਾਂ ਜੀ, ਤੇ ਰੇਸ਼ਾ ਪਤਾ ਲੱਗੇ, ਰੇਸ਼ਾ ਕੰਨਾਂ ਨੂੰ।
ਅੱਛਾ।
ਤੇ ਮੇਰੀਆਂ ਤਾਂ ਅੱਖਾਂ ਹੀ ਬੁੱਝੋ ਆ, ਕੰਨ ਮੇਰੀਆਂ ਅੱਖਾਂ ਹੀ ਸੀ।
ਅੱਖਾਂ, ਕੰਨਾਂ ਨਾਲ ਸੁਣ ਕੇ ਤੁਸੀਂ ਆਵਾਜ਼ ਦੇ ਨਾਲ ਹੀ ਚੱਲ ਪੈਂਦੇ ਸੀ।
ਹਾਂ ਜੀ।
ਠੀਕ ਆ।
ਕੋਈ ਤੁਹਾਡੀ ਕਿਰਪਾ ਨਾਲ ਪਰਵਾਹ ਨਹੀਂ ਸੀ ਮੈਨੂੰ, ਕਿਤੇ ਜਾਣਾ ਹੁੰਦਾ। ਹਾਂ। ਕੱਲਾ ਆਰਾਮ ਨਾਲ ਵਗ ਜਾਂਦਾ।
ਅੱਛਾ।
ਹਾਂ ਜੀ।
ਠੀਕ ਆ।
ਇਹ ਬਸ ਨੂੰਹ ਮਰ ਗਈ ਵਿਚਾਰੀ।
ਅੱਛਾ, ਨੂੰਹ ਮਰ ਗਈ।
ਭਾਈ ਮਰ ਗਿਆ। ਤੇ ਸਮਝ ਲਓ, ਕੱਲਾ ਹੀ ਬੁੱਝੋ ਹੁਣ ਤਾਂ ਮੈਨੂੰ।
ਕੋਈ ਨਹੀਂ, ਕੋਈ ਨਹੀਂ, ਅਸੀਂ ਤੇਰੇ ਨਾਲ ਆ।
ਚਲੋ, ਜਿਉਂਦੇ ਰਹੋ ਤੁਸੀਂ ਤਾਂ ਹੁਣ ਨਾਲੋਂ। ਸ਼ੁਕਰ ਆ।
ਆ ਪੋਤੀ ਦਾ ਸੀ ਇਹ।
ਤਾਂ ਵਿਆਹ ਹੋ ਕੇ ਹਟਿਆ ਹੁਣ ਕਿੰਨੇ, 2 ਦਿਨ ਪਹਿਲਾਂ ਹੋਇਆ ਵਿਆਹ?
ਨਾ ਜੀ, ਇੱਕ ਦਿਨ ਪਹਿਲਾਂ ਹੋਇਆ।
ਅੱਛਾ, ਕੱਲ ਹੀ ਹੋਇਆ।
ਕੱਲ੍ਹ ਆ, ਕੱਲ।
ਕੱਲ ਉਹਦਾ ਵਿਆਹ ਕਰਤਾ ਪੋਤੀ ਦਾ।
ਹਾਂ ਜੀ, ਤੇ ਹੁਣ ਫਾਰਗ ਹੋ ਗਿਆ ਜੀ।
ਚੱਲ ਜ਼ਿੰਮੇਵਾਰੀ ਤੋਂ ਫਾਰਗ ਹੋ ਗਿਆ ਤੂੰ।
ਫਾਰਗ ਹੋ ਗਿਆ ਜੀ।
ਚਲ ਕੋਈ ਨਹੀਂ, ਫਿਰ ਹੁਣ ਤੂੰ ਸਾਡੇ ਕੋਲੇ ਰਹੀਂ ਵਧੀਆ। ਇਹ ਤੈਨੂੰ ਮਿਲ ਆਇਆ ਕਰਨਗੇ ਉੱਥੇ ਜਾ ਕੇ ਸਾਡੇ ਕੋਲੇ।
ਚਲੋ ਜੀ।
ਹਨਾ?
ਹਾਂ ਜੀ।
ਉੱਥੇ ਤੈਨੂੰ ਜਿਹੜੀ ਚੀਜ਼ ਦੀ ਜ਼ਰੂਰਤ ਆ, ਕੱਪੜੇ ਦੀ, ਰੋਟੀ ਪਾਣੀ ਦੀ, ਬਿਸਤਰੇ ਦੀ, ਹਰ ਇੱਕ ਚੀਜ਼ ਤੈਨੂੰ ਉੱਥੇ ਬੈਠੇ ਨੂੰ ਮਿਲੂਗੀ ਸਾਡੇ ਕੋਲੇ।
ਜਿਉਂਦੇ ਰਹੋ, ਸੱਚੇ ਪਾਤਸ਼ਾਹ ਤੁਹਾਨੂੰ।
ਇਹ ਜਿਹੜਾ ਆਸ਼ਰਮ ਆ, ਬੋਰੇ ਵਾਲੇ ਸੰਤਾਂ ਨੇ ਬਣਾ ਕੇ ਦਿੱਤਾ ਜੀ।
ਅੱਛਾ ਜੀ।
ਆ ਝੰਡੂ ਕਹਿੰਦੇ ਸੀ ਬੋਰੇ ਵਾਲੇ ਸੰਤ।
ਆਹੋ, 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 ਆਹੋ।
ਉਹ ਬਾਬਾ ਜੀ ਨੇ ਬਣਾ ਕੇ ਦਿੱਤਾ ਲਵਾਰਸਾਂ ਵਾਸਤੇ ਵੀ ਜਿਨ੍ਹਾਂ ਦੇ ਐਵੇਂ ਪਰੇਸ਼ਾਨੀ 'ਚ ਪਏ ਆ ਘਰ ਦੇ ਵਿੱਚ, ਜਿਨ੍ਹਾਂ ਨੂੰ ਕੋਈ ਸਾਂਭਣ ਵਾਲਾ ਹੈ ਨਹੀਂਗਾ।
ਵਾਹ ਜੀ।
ਉਹਨਾਂ ਵਾਸਤੇ ਬਾਬਾ ਜੀ ਨੇ ਬਣਾ ਕੇ ਦਿੱਤਾ ਜੀ।
ਸੱਤ ਜੀ।
ਜਿਵੇਂ ਤੁਹਾਡੇ ਵਰਗੀਆਂ ਰੱਬੀ ਰੂਹਾਂ ਵਾਸਤੇ।
ਹਾਂ ਜੀ।
ਤੇ ਹੁਣ ਤਾਂ ਹੀ ਤੁਹਾਨੂੰ ਲੈਣ ਆਏ ਆ, ਸਾਨੂੰ ਦੱਸਿਆ ਸੀਗਾ।
ਆਹੋ, ਸੰਤਾਂ ਨੇ ਕਿਹਾ ਸੀ, ਕਹਿੰਦੇ ਪੁੱਛਾਂਗੇ ਆਪਾਂ।
ਹਾਂਜੀ।
ਤੇ ਅਸੀਂ ਆਪੇ ਲੈ ਜਾਵਾਂਗੇ।
ਹਾਂਜੀ, ਅੱਜ ਹੀ ਉਹਨਾਂ ਦਾ ਫੋਨ ਆਇਆ, ਨਾਲ ਹੀ ਆਏ ਇੱਥੇ।
ਅੱਛਾ ਜੀ।
ਹਾਂ।
ਚਲੋ। ਕੰਬਲ ਕੁੰਬਲ ਵੀ ਵੰਡਦੇ ਹੁੰਦੇ ਸੀ ਸੰਤ।
ਅੱਛਾ।
ਜਰਸੀਆਂ, ਕੰਬਲ।
ਹਾਂ।
ਇੱਕ ਦੋ ਵਾਰੀ ਅਸੀਂ ਵੀ, ਸਾਨੂੰ ਵੀ ਦੇ ਕੇ ਗਏ ਨਾ।
ਬੋਰੇ ਵਾਲੇ?
ਹਾਂ ਜੀ, ਬੋਰੀ ਵਾਲੇ।
ਅੱਛਾ, ਬੋਰੇ ਵਾਲੇ ਸੰਤਾਂ ਨੂੰ ਤੁਸੀਂ ਉਦੋਂ ਮਤਲਬ ਉਹਨਾਂ ਦੇ ਮਿਲਦੇ ਰਹੇ ਆ ਤੁਸੀਂ?
ਹਾਂ ਜੀ।
ਅੱਛਾ, ਕੰਬਲ ਕੋਟੀਆਂ ਵੰਡਦੇ ਰਹੇ ਆ ਤੁਹਾਨੂੰ?
ਵੰਡਦੇ ਰਹੇ ਜੀ, ਹਾਂ।
ਹਾਂ, ਫਿਰ ਹੁਣ ਤੁਹਾਡੇ ਵਾਸਤੇ ਘਰ ਬਣਾਤਾ ਬੋਰੇ ਵਾਲੇ ਸੰਤਾਂ ਨੇ ਇੱਥੇ ਵਧੀਆ, ਬਹੁਤ ਸੋਹਣਾ।
ਚਲੋ ਜੀ, ਬਹੁਤ।
ਹਾਂ, ਉੱਥੇ ਹੀ ਜਾਣਾ ਆਪਾਂ ਉਹਨਾਂ ਦੇ ਘਰੇ।
ਬਹੁਤ ਅੱਛਾ ਜੀ।
ਠੀਕ ਆ?
ਠੀਕ ਹੈ ਜੀ।
ਤੇ ਚੱਲੀਏ ਫਿਰ, ਚੱਕ ਗਏ ਆਪਾਂ ਸਮਾਨ। ਇਹਦੇ ਚ ਤੁਹਾਡੇ ਕਾਗਜ਼ ਪੱਤਰ ਆ।
ਹਾਂ ਜੀ।
ਇਹ ਲੈ ਲੈਂਦੇ ਆਪਾਂ।
ਇਹ ਜ਼ਰੂਰੀ ਚਾਹੀਦਾ ਆਪਾਂ ਨੂੰ।
ਹਾਂ, ਇੱਕ ਮਿੰਟ, ਇਹ ਲੈ ਲੈਂਦੇ ਆ।
ਹਾਂ।
ਲੈ ਫੜ ਲਾ ਆਪਦੇ ਹੱਥ 'ਚ। ਹਾਂ। ਖੁੰਡਾ ਵੀ ਲੈਣਾ?
ਖੁੰਡਾ ਪਰ ਚੱਲਾਂਗੇ ਜੀ।
ਠੀਕ ਆ, ਲੈ ਖੁੰਡਾ।
ਹਥਿਆਰ ਤਾਂ ਤੁਸੀਂ ਸਿਆਣੇ ਹੋ ਆਪਦਾ।
ਵਾਹਿਗੁਰੂ ਜੀ, ਅਰਦਾਸ ਕਰਿਓ ਬਾਪੂ ਬਖਤੌਰ ਸਿੰਘ ਵਾਸਤੇ ਜੀ ਕਿ ਆਪਣੇ ਕੋਲੇ ਜਾ ਕੇ ਇਹਨਾਂ ਦਾ ਜਿਹੜਾ ਆਉਣ ਵਾਲਾ ਜੀਵਨ ਆ, ਥੋੜਾ ਜਿਹਾ ਸੁਖਾਲਾ ਹੋ ਜੇ, ਥੋੜਾ ਜਿਹਾ ਆਪਾਂ ਸਹਾਰਾ ਬਣ ਗਏ ਜੀ ਬਖਤੌਰ ਸਿੰਘ ਜੀ ਦਾ। ਚੱਲ ਆ ਜਾਓ, ਹੁਣ ਆਪਾਂ ਚੱਲ ਗਏ।
ਅੱਛਾ ਭਾਈ, ਕੋਈ ਉਹ ਤਾਂ ਨਹੀਂ ਕਰਨੀ ਆਪਾਂ ਕਾਰਵਾਈ?
ਹਾਂਜੀ, ਕਰਦੇ ਆ ਜੀ, ਕਰਦੇ ਆ। ਵੀਡੀਓ ਸ਼ੇਅਰ ਕਰਿਓ, ਇਵੇਂ ਦੇ ਲੋਕ ਤੁਹਾਡੇ ਆਸੇ-ਪਾਸੇ ਵੀ ਹੋਣਗੇ ਜਿਨ੍ਹਾਂ ਨੂੰ ਕੋਈ ਨਹੀਂ ਸਾਂਭਦਾ, ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ ਜੀ ਤੁਸੀਂ, ਕਿਉਂਕਿ ਇਵੇਂ ਦੇ ਲੋੜਵੰਦਾਂ ਵਾਸਤੇ ਇਹ ਜਿਹੜਾ ਆਸ਼ਰਮ ਸੰਤਾਂ ਨੇ ਬਣਾ ਕੇ ਦਿੱਤਾ, ਜਿਨ੍ਹਾਂ ਨੂੰ ਕੋਈ ਸਾਂਭਦਾ ਨਹੀਂ, ਉਹਨਾਂ ਵਾਸਤੇ ਇਹ ਬਣਾਇਆ ਜੀ। ਜੇ ਆਸੇ-ਪਾਸੇ ਤੁਹਾਡੇ ਕੋਈ ਐਵੇਂ ਦਾ ਬੇਸਹਾਰਾ ਮਿਲਦਾ ਤਾਂ ਸਾਡੇ ਨਾਲ, ਸਾਡੇ ਨੰਬਰ ਆ ਜੀ 97681 00084, 84278 00855। ਸਾਡੇ ਨਾਲ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਸਾਨੂੰ ਦੱਸ ਸਕਦੇ ਹੋ ਜੀ। ਵੀਡੀਓ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਚੱਲੀਏ, ਚੱਲੀਏ ਫਿਰ। ਹੋਰ ਕੋਈ ਸੇਵਾ ਜੀ?
ਬਹੁਤ ਧੰਨਵਾਦ ਜੀ। ਚਲੋ ਬਣਾ ਲਓ।
ਠੀਕ ਹੈ ਜੀ।
ਆ ਜਾ ਬਈ ਬਖਤੌਰ ਸਿੰਘ ਜੀ।
ਠੀਕ ਹੈ।
ਆ ਜਾਓ ਫਿਰ, ਆਪਣੇ ਘਰੇ ਚੱਲ ਗਏ।
ਚਲੋ ਜੀ।
ਵਾਹਿਗੁਰੂ ਮਿਹਰ ਕਰੇ।
ਹਾਂਜੀ।
ਤੇਰਾ ਜਿਹੜਾ ਆਉਣ ਵਾਲਾ ਜੀਵਨ ਆ, ਉਹ ਸਾਡੇ ਉੱਥੇ ਪਰਿਵਾਰ ਦੇ ਵਿੱਚ ਰਹਿ ਕੇ ਖੁਸ਼ੀਆਂ ਭਰਿਆ ਹੋਵੇ ਤੇ ਤੁਸੀਂ ਵਧੀਆ ਖੁਸ਼ੀਆਂ ਨਾਲ ਸਾਡੇ ਕੋਲੇ ਰਹੋ।
ਠੀਕ ਆ?
ਹਾਂਜੀ, ਹਾਂਜੀ, ਹਾਂਜੀ।
ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਤੈਨੂੰ ਪਤਾ ਅੱਗੇ ਇੱਥੇ ਕੀ ਆ? ਪਤਾ ਤੈਨੂੰ?
ਹਾਂਜੀ, ਹਾਂਜੀ।
ਓ ਵੈਰੀ ਗੁੱਡ।
ਇੱਥੇ ਤਾਂ ਜੀ ਆਪਦੇ ਪਿੰਡ ਤਾਂ ਮੈਂ ਆਰਾਮ ਨਾਲ ਤੁਰਿਆ ਫਿਰਦਾ।
ਆ ਖੂਹ ਵੀ ਆ ਤੇਰੇ ਇੱਥੇ ਬਾਹਰ ਚ?
ਹਾਂਜੀ, ਖੂਹ ਆ।
ਹੈਂ?
ਹਾਂ।
ਹੁਣ ਤਾਂ ਬੰਦ ਹੋਈ ਪਈ ਆ।
ਬੰਦ ਕਰਤੀ ਸੀ ਖੂਹ ਵੀ।
ਪਹਿਲਾਂ ਚੱਲਦੀ ਰਹੀ ਆ ਇਹ?
ਹਾਂਜੀ, ਹਾਂਜੀ।
ਤੇਰੀ ਸੁਰਤ 'ਚ ਤੈਨੂੰ ਪਤਾ?
ਹਾਂ।
ਅੱਛਾ।
ਆਹ ਹੁਣੇ ਬੰਦ ਕੀਤੀ ਸੀ, ਸਾਲ ਕੁ ਹੋਇਆ।
ਨਹੀਂ, ਇੱਥੋਂ ਪਾਣੀ ਭਰਦੇ ਹੁੰਦੇ ਸੀ?
ਪਾਣੀ ਭਰਦੇ ਹੁੰਦੇ ਸੀ ਜੀ।
ਅੱਛਾ।
ਪਾਣੀ ਬਹੁਤ ਅੱਛਾ ਜੀ।
ਅੱਛਾ।
ਹਾਂ, ਬਹੁਤ ਮਿੱਠਾ ਪਾਣੀ।
ਹਾਂ ਬਾਈ।
ਲੈ ਮੈਂ ਫੜ ਲਿਆ। ਦੇ ਦੋ, ਦੇ ਦੋ।
ਕੱਪੜਿਆਂ ਦਾ ਕਿਵੇਂ ਕਰਾਂਗੇ ਸੰਤ ਜੀ?
ਕੱਪੜੇ ਵਾਧੂ ਆਪਣੇ ਕੋਲੇ।
ਕੱਪੜੇ ਵਾਧੂ, ਤੈਨੂੰ ਕੱਪੜਿਆਂ ਦਾ ਤੋੜਾ, ਐਡੇ ਵੱਡੇ ਫੁੱਟ ਜਾ ਰਹੇ ਆ।
ਕੱਪੜੇ ਬਹੁਤ ਆ ਉੱਥੇ।
ਸਰਕਾਰ ਦੀ ਗੱਲ।
ਇਹ ਆਪਾਂ ਲੈ ਜਾਵਾਂਗੇ ਫੜ ਕੇ, ਉੱਥੇ ਤੇਰੇ ਹੋਰ ਸਵਾ ਦਿਆਂਗੇ, ਆਪਣੇ ਕੋਲੇ ਦਰਜੀ ਹੈਗਾ। ਠੀਕ ਆ?
ਹਾਂ।
ਕੋਈ ਨਹੀਂ।
ਤੁਹਾਡੀ ਗੱਡੀ ਦਾ ਕਿ ਸਾਡੀ? ਤੁਹਾਡੀ ਚ ਹੈਗਾ?
ਨਹੀਂ, ਬਿਠਾ ਲੈਂਦੇ ਅਸੀਂ।
ਠੀਕ।
ਓ ਵਾਹਿਗੁਰੂ ਜੀ।
ਆਹ ਸੀ ਇੱਥੇ ਕੱਪੜੇ ਸੰਤ ਜੀ।
ਕੋਈ ਨਹੀਂ, ਬਾਅਦ ਚ ਲੈ ਜਾਵਾਂਗੇ ਫੜ ਕੇ, ਮੈਂ ਆਪੇ ਦੇ ਆਊਂਗਾ ਤੈਨੂੰ। ਚਲੋ। ਚਿੰਤਾ ਨਾ ਕਰੋ, ਮੈਂ ਸਿਆਉਂਦਾ।
ਤੇ ਤੁਰ ਤਾਂ ਸਕਦੀ ਹੈ ਫਿਰ।
ਆਹੋ, ਫੜ ਕੇ ਲੈ ਜਾਊਂਗਾ।
ਖੁੰਡਾ ਫੜਾ ਦੇ, ਛੱਡ ਦੇ ਖੁੰਡਾ। ਆ ਜਾ, ਬਹਿ ਜਾ ਗੱਡੀ 'ਚ। ਹਾਂ, ਚੱਲ, ਸ਼ਾਬਾਸ਼, ਅੱਗੇ, ਹਾਂ, ਹਾਂ, ਚੱਲ ਜਾ। ਆ ਬੱਲੇ, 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 ਬੱਲੇ।
ਥੱਲੇ ਕਰ ਲਈਂ ਸਿਰ।
ਥੱਲੇ ਸਿਰ।
ਸਿਰ ਥੱਲੇ ਕਰ ਲਈਂ, ਸਿਰ ਥੱਲੇ।
ਸਿਰ ਥੱਲੇ ਕਰ ਲਾ।
ਹਾਂ, ਆ ਗੱਡੀ, ਆ ਗੱਡੀ 'ਚ ਬਹਿ ਜਾ।
ਪੈਰ ਸਿੱਧੇ ਕਰ ਲਾ, ਅੱਗੇ ਪੈਰ ਕਰਾ।
ਹਾਂ, ਮਾੜਾ ਅੱਗੇ
ਕਰ ਲਾ ਬਾਪੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਖਤੌਰ ਸਿੰਘ ਬਾਪੂ ਚੈਣੇ ਵਾਲੇ ਤੋਂ, ਜਿਹੜਾ ਜ਼ਿਲ੍ਹਾ ਮਾਨਸਾ ਜੀ, ਉਹਨਾਂ ਨੂੰ ਲੈ ਕੇ ਆਪਣੇ ਆਸ਼ਰਮ ਦੇ ਵਿੱਚ ਪਹੁੰਚੇ ਆ, ਜਿਹੜੇ ਕਿ ਬਚਪਨ ਤੋਂ ਹੀ ਬਲਾਈਂਡ ਨੇ, ਜਿਨ੍ਹਾਂ ਦੀਆਂ ਅੱਖਾਂ ਹੈ ਹੀ ਨਹੀਂ। ਆਜੋ, ਆਜੋ, ਧਿਆਨ ਨਾਲ ਥੱਲੇ ਕਰ ਲਓ ਪੈਰ, ਆਜੋ, ਸ਼ਾਬਾਸ਼। ਓ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਹ ਦੇਖੋ ਜੀ, ਅੱਖਾਂ ਹੈ ਹੀ ਨਹੀਂ ਇਹਨਾਂ ਦੀਆਂ ਬਿਲਕੁਲ ਵੀ। ਬਚਪਨ ਤੋਂ ਹੀ ਇਹ ਬਲਾਈਂਡ ਨੇ, ਸਾਰੀ ਜ਼ਿੰਦਗੀ ਬਿਨਾਂ ਅੱਖਾਂ ਤੋਂ ਹੀ ਕੱਢਤੀ। ਹਾਲਾਤ ਵੇਖ ਲਓ ਪੈਰਾਂ ਦੇ, ਕੱਪੜਿਆਂ ਦੇ, ਕਿਉਂਕਿ ਘਰ ਦੇ ਵਿੱਚ ਕੋਈ ਸਾਂਭਣ ਵਾਲਾ ਹੀ ਹੈ ਨਹੀਂ ਸੀ। ਇਸ਼ਨਾਨ ਪਾਣੀ ਬਾਪੂਆਂ ਦਾ ਇੱਕ ਸਾਲ ਲੰਘ ਜੇ ਤਾਂ ਲੰਘ ਜੇ, ਇਸ਼ਨਾਨ ਵੀ ਨਹੀਂ ਕਰਦੇ ਸੀ ਸਾਲ ਸਾਲ। ਤੇ ਵਾਹਿਗੁਰੂ ਨੇ ਆਪਣੀ ਡਿਊਟੀ ਲਾਈ। ਅੱਜ ਬਜ਼ੁਰਗ ਬਖਤੌਰ ਸਿੰਘ ਨੂੰ ਆਪਣੇ ਆਸ਼ਰਮ ਦੇ ਵਿੱਚ ਲੈ ਕੇ ਪਹੁੰਚੇ ਹਾਂ ਜੀ। ਅਰਦਾਸ ਕਰਿਓ, ਇਹਨਾਂ ਦੀ ਜਿਹੜੀ ਆਉਣ ਵਾਲੀ ਜ਼ਿੰਦਗੀ ਆ, ਉਹ ਆਸ਼ਰਮ ਦੇ ਵਿੱਚ ਵਧੀਆ ਤਰੀਕੇ ਨਾਲ ਬਤੀਤ ਹੋ ਸਕੇ। ਇਹਨਾਂ ਨੂੰ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਵਿਚਾਰਿਆਂ ਨੂੰ ਜ਼ਰੂਰਤ ਆ, ਆਪਾਂ ਇਹਨਾਂ ਦੇ ਧੀਆਂ ਪੁੱਤ ਬਣ ਕੇ ਇਹਨਾਂ ਦੀਆਂ ਸੇਵਾਵਾਂ ਕਰ ਸਕੀਏ ਜੀ।
ਇਹ ਸਭ ਤੁਹਾਡੀਆਂ ਅਰਦਾਸਾਂ ਨਾਲ ਹੀ ਆ ਜੀ। ਇਹ ਜਿਹੜਾ ਘਰ ਆਪਾਂ ਨੂੰ ਸੰਤਾਂ ਨੇ ਬਣਾ ਕੇ ਦਿੱਤਾ, ਬੋਰੇ ਵਾਲੇ ਸੰਤਾਂ ਨੇ ਐਵੇਂ ਦੇ ਲੋੜਵੰਦਾਂ ਵਾਸਤੇ ਬਣਾ ਕੇ ਦਿੱਤਾ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਜਿਨ੍ਹਾਂ ਨੂੰ ਕੋਈ ਸਾਂਭਦਾ ਨਹੀਂ। ਤੇ ਉਸੇ ਲੜੀ ਦੇ ਤਹਿਤ ਹੀ ਅੱਜ ਬਜ਼ੁਰਗ ਬਖਤੌਰ ਸਿੰਘ ਨੂੰ ਆਪਣੇ ਆਸ਼ਰਮ ਦੇ ਵਿੱਚ ਲੈ ਕੇ ਆਏ ਆ ਜੀ। ਹਾਲਾਤ ਤੁਸੀਂ ਵੇਖ ਹੀ ਸਕਦੇ ਹੋ ਵਿਚਾਰਿਆਂ ਦੇ ਕੀ ਹਾਲਾਤ ਆ। ਕੱਪੜੇ ਕਿਸੇ ਨੇ ਧੋਤੇ ਤਾਂ ਪਾ ਲਏ, ਜੇ ਨਾ ਧੋਤੇ ਤਾਂ ਉਵੇਂ ਬੈਠੇ ਰਹੇ, ਪਏ ਰਹੇ, ਕਿਉਂਕਿ ਵਿਚਾਰੇ ਆਪ ਹੀ ਇੰਨੇ ਜੋਗੇ ਹੈ ਨਹੀਂ ਸੀ, ਕੁਛ ਦਿਖਦਾ ਤਾਂ ਹੈ ਨਹੀਂ। ਅਰਦਾਸ ਕਰਿਓ ਬਜ਼ੁਰਗਾਂ ਵਾਸਤੇ। ਫੇਰ ਅੱਗੇ ਅਸੀਂ ਵੀਡੀਓ ਤੁਹਾਡੇ ਨਾਲ ਸ਼ੇਅਰ ਸਾਂਝੀ ਕਰਾਂਗੇ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ।
ਕੰਘਾ ਮੈਂ ਵੀ ਬੀਜੇ ਤੇ ਲਿਆਇਆ ਜੀ।
ਤੇਰਾ ਹੀ ਹੈ।
ਅੱਛਾ।
ਨਵਾਂ ਕੰਘਾ।
ਹਾਂ, ਨਵਾਂ ਕੰਘਾ।
ਕਿੰਨੇ ਦਿਨਾਂ ਬਾਅਦ ਨਹਾਤਾ?
ਹਾਂਜੀ।
ਕਿੰਨੇ ਦਿਨਾਂ ਬਾਅਦ ਨਹਾਤਾ ਅੱਜ?
ਹੋ ਗਏ ਹੋਣਗੇ 15 ਦਿਨ।
ਅੱਛਾ।
ਹਾਂਜੀ। ਕਿਉਂ ਸੰਗਤ ਤੇ ਆਏ ਨਹੀਂ, ਆਏ ਗਏ ਨੇ ਮੇਰੇ ਕੋਲੇ।
ਲੱਗਦਾ ਹੌਲਾ ਹੌਲਾ ਜਿਹਾ।
ਹਾਂ ਜੀ, ਹੌਲਾ ਤਾਂ ਤੁਸੀਂ ਸਿਆਣੇ ਹੋ।
ਹੈਂ?
ਜਲ ਚੀਜ਼ ਜ਼ਿਆਦਾ ਹੀ ਆ।
ਜਲ ਤਾਂ ਫਿਰ ਜਲ ਹੀ ਆ।
ਹਾਂ ਜੀ।
ਠੀਕ ਆ।
ਹਾਂ ਜੀ।
ਵਾਹਿਗੁਰੂ ਜੀ, ਅੱਛਾ।
ਇਹ ਪਿਤਾ ਨੇ ਬਣਾਇਆ ਹੋਇਆ ਜਿਹੜਾ।
ਹੈਂ?
ਇਹਦਾ ਪਰਮ ਪਿਤਾ ਨੇ ਬਣਾਇਆ ਹੋਇਆ ਜੀ, ਜਲ ਤਾਂ ਜ਼ਿਆਦਾ ਹੀ ਆ।
ਹਾਂ। ਧੰਨ ਗੁਰੂ ਨਾਨਕ, ਸਭ ਦਾ ਭਲਾ ਕਰੀਂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਧੰਨ ਬਾਪੂ ਬੋਰੇ ਵਾਲੇ। ਬੋਰੇ ਵਾਲੇ ਸੰਤਾਂ ਦਾ ਸੰਗ ਕੀਤਾ ਤੂੰ।
ਹਾਂਜੀ, ਸਾਡੇ ਕੰਬਲ ਕੁੰਬਲ ਦੇ ਕੇ ਗਏ ਨੇ ਤੇ ਉਹ ਦੋ ਵਾਰੀ।
ਕੰਬਲ ਦੇ ਗਏ ਬਾਬੇ?
ਕੰਬਲ, ਕੋਟੀ ਜੈਸੀ ਜੀ।
ਅੱਛਾ।
ਹਾਂਜੀ।
ਹਾਂ, ਆ ਵੀ ਫਿਰ ਉਹਨਾਂ ਦੀਆਂ ਦਿੱਤੀਆਂ ਆ ਹੁਣ ਜਿਹੜੀਆਂ ਪਾਈਆਂ।
ਅੱਛਾ ਜੀ।
ਹਾਂ।
ਸ਼ੁਕਰ ਹੈ। ਬੜਾ ਚਾਰ ਕਰਤਾ।
ਹੋ ਗਿਆ। ਛੱਡ, ਛੱਡ। ਮੈਂ ਕਰ ਦਿੰਦਾ, ਕਰ ਦਿੰਦਾ ਸੀ।
ਉਹ ਐਨਕ ਲਾਉਣੀ ਹੈ ਨਾਲੇ।
ਸਾਰਾ ਕੋਈ ਨਹੀਂ, ਦੇਖ ਲਓ, ਸਾਰਾ ਕੁਝ ਲਾ ਦੇ। ਛੱਡ।
ਬਟੂਆ ਕੱਢਿਓ।
ਬਟੂਆ?
ਹਾਂ।
ਸਾਂਭ ਤਾਂ ਤੇਰਾ ਬਟੂਆ।
ਉਹ ਮੈਨੂੰ ਦੇ ਦੇ।
ਤੇਰੇ ਦੇ ਦੇ, ਉਹ ਤੇਰੇ ਕੱਪ, ਉਹ ਤੇਰਾ, ਤੂੰ ਛੋਟੀ ਜਿਹੀ ਕਿੱਟ ਨਹੀਂ ਫੜਾਈ ਸਾਨੂੰ, ਝੋਲਾ?
ਹਾਂ।
ਉਹਦੇ 'ਚ ਪਾ ਲਾ।
ਨਾਲੇ ਉਹ ਆਪਣਾ 5 ਰੁਪਈਏ।
5 ਰੁਪਈਏ ਵੀ ਹੈਗੇ, 200 ਰੁਪਈਆ ਵੀ ਹੈਗਾ।
ਉਹ ਤਾਂ ਹੋਣਾ ਹੀ ਆ।
ਛੋਟਾ ਫੜ, ਅੱਗੇ ਚੱਲ।
5 ਰੁਪਈਏ ਤਾਂ ਉਹੀ ਪਾਏ ਸੀ।
ਨਹੀਂ, ਚੱਲ। ਹੈਂ? ਛੱਡ ਦੇ ਪੁੱਤ। ਖੁੰਡਾ ਤਾਂ ਲਾ ਥੱਲੇ।
ਲਾਇਆ ਜੀ।
ਆ ਜਾ ਫਿਰ।
ਲੋ ਵਾਹਿਗੁਰੂ, ਧੁੱਪੇ ਬਿਠਾਉਣੇ ਤੈਨੂੰ? ਚੱਲ ਚਾਹ ਪਿਆਓ ਜੇ ਪ੍ਰਸ਼ਾਦਾ ਛਕਣਾ, ਪਰ ਪ੍ਰਸ਼ਾਦਾ ਆਪਣਾ ਤਿਆਰ ਹੋ ਜਾਣਾ ਹੁਣ। ਕਿਰਨ, ਚਾਹ ਪਿਆ ਦਿਓ ਉਹਨੂੰ ਗਰਮ ਚਾਹ। ਬਾਹਰ ਬਣਾ ਲਈ ਹੈ, ਬਾਹਰ ਨਿਕਲਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਾਪੂ ਬਖਤੌਰ ਸਿੰਘ, ਜਿਨ੍ਹਾਂ ਦੀ ਤੁਸੀਂ ਪਹਿਲਾਂ ਵੀਡੀਓ ਦੇਖੀ ਸੀ, ਬਲਾਈਂਡ ਨੇ ਦੋਵਾਂ ਅੱਖਾਂ ਤੋਂ, ਦੋਨੋਂ ਅੱਖਾਂ ਹੀ ਹੈ ਨਹੀਂ। ਇਹਨਾਂ ਦਾ ਪਿੰਡ ਇੱਥੇ ਮਾਨਸਾ ਜ਼ਿਲ੍ਹੇ ਦੇ ਵਿੱਚ ਹੀ ਹੈ ਜੀ, ਚੈਣੇ ਵਾਲਾ। ਉੱਥੋਂ ਬਜ਼ੁਰਗਾਂ ਨੂੰ ਆਪਾਂ ਇੱਥੇ ਲੈ ਕੇ ਆਏ ਸੀਗੇ, ਕਿਉਂਕਿ ਘਰ ਦੇ ਵਿੱਚ ਸਾਂਭਣ ਵਾਲਾ ਕੋਈ ਹੈ ਨਹੀਂ ਸੀ। ਬਹੁਤ ਮਾੜੇ ਹਾਲਾਤਾਂ 'ਚ ਪਏ ਸੀਗੇ ਜੀ। ਇਸ਼ਨਾਨ ਕੀਤੇ ਨੂੰ ਵੀ ਕਾਫੀ ਸਮਾਂ ਹੋ ਗਿਆ ਸੀ। ਹੁਣ ਇਸ਼ਨਾਨ ਪਾਣੀ ਕਰਾ ਕੇ, ਦਸਤਾਰ ਸਜਾ ਕੇ ਬਾਪੂ ਦੇ, ਹੁਣ ਬਾਪੂ ਆਪਣੇ ਪਰਿਵਾਰ ਦਾ ਮੈਂਬਰ ਆਪਣੇ ਇਸ ਘਰ ਦੇ ਵਿੱਚ ਰਹੂਗਾ। ਅਰਦਾਸ ਕਰਿਓ ਇਹ ਬਜ਼ੁਰਗਾਂ ਵਾਸਤੇ ਕਿ ਵਾਹਿਗੁਰੂ ਇਹਨਾਂ ਦੀ ਆਉਣ ਵਾਲੀ ਜ਼ਿੰਦਗੀ ਚੜ੍ਹਦੀ ਕਲਾ ਚ ਵਿੱਚ ਬਤੀਤ ਹੋਵੇ ਆਪਣੇ ਕੋਲੇ। ਆਪਣੀ ਟੀਮ ਵਾਸਤੇ ਵੀ ਅਰਦਾਸ ਕਰਿਓ ਕਿ ਆਪਾਂ ਇਹਨਾਂ ਦੇ ਧੀਆਂ ਪੁੱਤ ਬਣ ਕੇ ਇਹਨਾਂ ਦੀਆਂ ਸੇਵਾ ਕਰ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।